ਆਹ ਚੀਜ਼ਾਂ ਚੂਜ਼ਾਂ ਦੀਆਂ ਚੇਪੀਆਂ ਉਹੀ ਪਈਆਂ ਨੇ ਨਿਸ਼ਾਨੀਆਂ।
ਦੇਖ ਕੱਲਾ ਕੱਲਾ ਸਟicker ਕੰਪਨੀ ਦਾ ਮਾਰਕਾ ਉਦਾਂ ਦਾ, ਮਗਰਾੜਾ ਦੇ ਵਿੱਚੋਂ ਦਿਖਾ, ਉੱਪਰੋਂ ਵੀ ਦਿਖਾ ਲੇਖਾ।
ਹਾਂ, ਅੰਦਰੋਂ ਦਿਖਾ ਦੇ ਮਗਰਾਟ, ਉੱਤੋਂ ਦਿਖਾ ਦੇ ਸੱਤਾਂ। ਹਾਂ, ਚੌਵੀ ਪੱਚੀ ਵਰਗੀ ਕੰਡੀਸ਼ਨ ਹੈ ਟਰੈਕਟਰ ਦੀ।
ਐਂ ਲੱਗਦਾ ਜਿਵੇਂ ਕੋਈ ਉੱਪਰ ਬੈਠਿਆ ਵੀ ਨਹੀਂ ਹੋਣਾ ਮਗਰਾੜਾਂ ਤੇ, ਤਾਂ ਯੂਜ਼ ਹੀ ਨਹੀਂ ਹੋਏ ਹਾਲੇ ਤੱਕ ਬਈ, ਹਨਾ?
ਹਾਂ, ਬਸ ਉਹ ਦਿਖਾ ਦੇ, ਵਿੱਚੋਂ ਦਿਖਾ ਦੇ, ਕਿਸੇ ਪਾਸੋਂ ਵੀ ਹੈ ਨਹੀਂ।
ਹੂੰ
ਕੈਮਰਾ ਲਵੇ ਕਰਕੇ ਦਿਖਾ ਦੇ, ਜਮਾ ਹਿੱਸਾ ਹੁੱਸਾ ਦਿਖਾ ਦੇ ਸਾਰਾ।
ਕਹਿੰਦਾ ਮੈਂ ਹੂੰ ਯਾਰ ਬਾਹਲੇ ਨਵੇਂ ਟਰੈਕਟਰ ਨੇ, ਗੱਲ ਤੇ ਇਹ ਆ। ਹੂੰ
ਪੈਰਦਾਨ ਦਿਖਾ ਦੇ, ਕਿਤੇ ਵੀ ਘਾਟ ਨਹੀਂ ਟਰੈਕਟਰ 'ਚ, ਕਿਤੇ ਵੀ ਪਾਸੇ ਵੀ
ਹੂੰ ਆ ਪੈਰਦਾਨ ਚੈੱਕ ਕਰਵਾ ਦੇ। ਹੂੰ ਆਹ ਕਰਵਾ ਦੇ ਲੈ, ਇੱਥੋਂ ਦੇਖ ਲੈ, ਇੱਥੇ ਤਾਂ ਸਭ ਤੋਂ ਵੱਧ ਸਕ੍ਰੈਚ ਪੈਂਦੇ ਆ।
ਨਹੀਂ।
ਲੈ
ਆ ਪੈਰਦਾਨ ਦਾ ਆਮ ਹੀ ਘਸਿਆ ਜਾਂਦਾ ਆ ਚੀਜ਼ਾਂ ਚੂਜ਼ਾਂ ਨੂੰ।
ਹੂੰ ਬਿਲਕੁਲ ਜੀ। ਆ ਉਹ ਉਹ ਕਰਵਾ ਚੈੱਕ ਲੈ, ਦੇਖ ਆ ਆ ਮਗਰਾੜ ਇਧਰਲਾ ਵੀ ਕਰਵਾ ਦੇ ਚੈੱਕ।
ਆਰ ਐਮ ਇਧਰਲਾ ਵੀ ਚੈੱਕ ਕਰਾਂ,
ਆ ਆ ਵੀ ਦੇਖ ਲੈ, ਆ ਦਿਖਾ ਰਿਹਾ ਮੈਂ ਲੈ।
ਆਹ ਦਿਖਾ ਦੇ ਲੈ, ਆਹ ਚੇਪੀਆਂ ਨਾਲ ਪਈਆਂ ਨੇ ਇਹ ਸਾਰੀਆਂ।
ਕਿਉਂ? ਹਾਂ ਵੀ ਜਮਾ ਹੀ ਨਵਾਂ ਟਰੈਕਟਰ ਹੈ ਯਾਰ, ਜਮਾ ਹੀ ਨਵਾਂ ਲੈ। ਹੈਂ
ਮਗਰਾੜ ਚੈੱਕ ਪਿੱਛੋਂ ਵੀ ਕਰਾ ਦੇ, ਪਿੱਠੇ ਪੁੱਠੇ ਦੇ।
ਹੂੰ ਆਓ ਜੇ ਕੋਈ ਸੱਜਣ ਆਇਆ ਕਹਿੰਦਾ ਹੁੰਦਾ ਨਾ ਵੀ ਬਈ ਮੈਂ ਗਹਿਣਾ ਹੀ ਲੈਣਾ ਯਾਰ, ਗਹਿਣਾ ਲੱਭ ਕੇ ਦੇ, ਤਾਂ ਫਿਰ ਆਹ ਖੜਾ ਘੋੜਾ ਬੰਪਰ ਲੱਗਿਆ ਹੋਇਆ, ਇਹ ਹੈਗਾ ਸੱਠ ਉਣੰਜਾ ਹਨਾ, ਅੱਛਾ ਟੂ ਸਪੀਡਾਂ 'ਚ ਹੈ।
ਹਾਂ ਹਾਂ ਹੂੰ ਸੱਠ ਉਣੰਜਾ ਟੂ ਸਪੀਡ ਹੈ। ਹੂੰ
ਲੈ ਮਿੱਤਰੋ, ਅੱਜ ਨਾ ਤੁਹਾਡੇ ਵਾਸਤੇ ਦੋ ਟਰੈਕਟਰ ਹੋਰ ਲੱਭ ਲਿਆਂਦੇ। ਤੁਸੀਂ ਇਹ ਮੰਨ ਕੇ ਚੱਲਿਓ ਵੀ ਇੱਕ ਸ਼ੋਰੂਮ ਕੰਡੀਸ਼ਨ ਦੇ ਨਾਲੋਂ ਵੀ ਭੋਰਾ ਚੰਗੇ ਟਰੈਕਟਰ ਨੇ। ਇਧਰਲੇ ਪਾਸੇ ਤਾਂ ਪ੍ਰੀਤ ਖੜਾ ਜਿਹੜਾ ਜਮਾ ਹੀ ਨਵਾਂ ਖੜਾ, ਜਮਾ ਹੀ ਨਵਾਂ। ਜੇ ਇਧਰਲੇ ਪਾਸੇ ਗੱਲ ਕਰ ਲਈਏ, ਇਹ ਉਹ ਤੋਂ ਵੀ ਨਵਾਂ। ਆਈ ਬਈ ਆ ਸਾਰੇ ਧਰਮੇ ਟਰੈਕਟਰ ਦੇ ਚਾਰੇ ਪਾਸੇ ਗੇੜਾ ਦੇ ਕੇ ਆ, ਇਹਦੀ ਕੱਲੀ ਕੱਲੀ ਸੀਲ ਜਿਸ ਤਰ੍ਹਾਂ ਕੰਪਨੀ ਚੋਂ ਲੱਗ ਕੇ ਆਉਂਦੀ ਹੈ ਨਾ, ਉਦਾਂ ਹੀ ਆ, ਜਮਾ ਸੀਲਡ ਟਰੈਕਟਰ ਆ। ਆ ਪੱਠੀ ਚੱਕਰ ਬਈ ਲੈ ਦੇਖ ਯਾਰ, ਤੁਹਾਨੂੰ ਨਾ ਇੱਕ ਵੀ ਪਰਸੈਂਟ ਤੁਸੀਂ ਮਤਲਬ ਇਹ ਨਹੀਂ ਕਹਿ ਸਕਦੇ ਵੀ ਯਾਰ ਆਹ ਟਰੈਕਟਰ ਤੇ ਬਈ ਇੱਥੇ ਸਕ੍ਰੈਚ ਜਾਂ ਆਹ ਗੱਲਬਾਤ ਰਹਿੰਦੀ ਹੈ ਕੋਈ ਤੱਥ ਹਨਾ। ਆਹ ਦੇਖ ਕਰ ਬਈ ਸੀਲਾ ਚੱਕ ਲੈ, ਦੇਖੋ ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸਾਂਗੇ। ਧਰਮੇ ਗੇੜਾ ਦੇ ਕੇ ਟਰੈਕਟਰ ਦੀ ਨਾ ਇੱਧਰਲੇ ਪਾਸੇ ਆ ਜਾ। ਕਿਵੇਂ ਆ ਗੁਰਲਾਲ?
ਵਧੀਆ ਵੀ ਵੱਡੇ।
ਮਿੱਤਰੋ ਗੁਰਲਾਲ ਲਵੇ ਖੜੇ ਨੇ, ਫਰਵਾਹੀ ਵਾਲੇ ਲਵੇ। ਬਾਈ ਆਪਾਂ ਸ਼ੁਰੂਆਤ ਇਹ ਤੋਂ ਕਰੀਏ ਕੋ ਤੋਂ ਕਰੀਏ?
ਹਾਂ, ਜਿਹੜੇ ਮਰਜ਼ੀ ਇੱਕ ਇੱਕੀ ਤੋਂ ਹੀ ਕਰ ਲੈ ਤੂੰ।
ਇਹ ਤੋਂ ਕਰ ਲਈਏ।
ਹੂੰ ਇੱਕੀ ਮਾਡਲ ਵੱਡੀ, ਥ੍ਰੀ ਸਪੀਡ ਹੈ, ਟਾਇਰ ਨਾਲ ਦੇ ਆ, ਹੈਗੇ ਸੱਤਰ ਪੈਸੇ ਸਹੀ।
ਇੱਕੀ ਮਾਡਲ ਹੈ, ਤਿੰਨ ਸਪੀਡ ਚ ਹੈ। ਓਕੇ ਅੱਛਾ ਹਾਂ ਬਿਲਕੁਲ ਹੈਗੇ ਆ ਵੀਰੇ
ਹਾਂ, ਜਮਾ ਨਵਾਂ ਟਰੈਕਟਰ ਵੱਡੀ, ਚਾਹੇ ਹਾਰ ਪਾ ਕੇ ਲੈ ਜਾ ਅਗਲਾ।
ਜਮ, ਬਸ ਹਾਰ ਦੀ ਕਮੀ ਹੈ, ਗੱਲ ਤੇ ਇਹ ਹੈ ਨਾ।
ਹਾਂ, ਆ ਨਿਕਲ ਨਿਕਲ ਦਿਖਾ ਦੇ ਰਿੰਬਾਂ ਦਾ।
ਧਰਮੇ ਕਰਵਾ ਚੈੱਕ,
ਆਹ ਚੀਜ਼ਾਂ ਚੂਜ਼ਾਂ ਦੀਆਂ ਚੇਪੀਆਂ ਉਹੀ ਪਈਆਂ ਨੇ ਨਿਸ਼ਾਨੀਆਂ।
ਦੇਖ ਕੱਲਾ ਕੱਲਾ ਸਟicker ਕੰਪਨੀ ਦਾ ਮਾਰਕਾ ਉਦਾਂ ਦਾ, ਮਗਰਾੜਾ ਦੇ ਵਿੱਚੋਂ ਦਿਖਾ, ਉੱਪਰੋਂ ਵੀ ਦਿਖਾ ਲੇਖਾ।
ਹਾਂ, ਅੰਦਰੋਂ ਦਿਖਾ ਦੇ ਮਗਰਾਟ, ਉੱਤੋਂ ਦਿਖਾ ਦੇ ਸੱਤਾਂ। ਹਾਂ, ਚੌਵੀ ਪੱਚੀ ਵਰਗੀ ਕੰਡੀਸ਼ਨ ਹੈ ਟਰੈਕਟਰ ਦੀ।
ਐਂ ਲੱਗਦਾ ਜਿਵੇਂ ਕੋਈ ਉੱਪਰ ਬੈਠਿਆ ਵੀ ਨਹੀਂ ਹੋਣਾ ਮਗਰਾੜਾਂ ਤੇ, ਤਾਂ ਯੂਜ਼ ਹੀ ਨਹੀਂ ਹੋਏ ਹਾਲੇ ਤੱਕ ਬਈ, ਹਨਾ?
ਹਾਂ, ਬਸ ਉਹ ਦਿਖਾ ਦੇ, ਵਿੱਚੋਂ ਦਿਖਾ ਦੇ, ਕਿਸੇ ਪਾਸੋਂ ਵੀ ਹੈ ਨਹੀਂ।
ਹੂੰ ਪੂਰੀ ਤਸੱਲੀ ਵਾਲੇ ਟਰੈਕਟਰ ਮੰਗਦੇ ਹੁੰਦੇ ਹੋ ਮਿੱਤਰੋ, ਆਹ ਲੱਭ ਗਏ ਬਸ। ਦੇਖ ਕਹਿੰਦਾ ਮੈਂ
ਕੈਮਰਾ ਲਵੇ ਕਰਕੇ ਦਿਖਾ ਦੇ, ਜਮਾ ਹਿੱਸਾ ਹੁੱਸਾ ਦਿਖਾ ਦੇ ਸਾਰਾ।
ਹੂੰ ਯਾਰ ਬਾਹਲੇ ਨਵੇਂ ਟਰੈਕਟਰ ਨੇ, ਗੱਲ ਤੇ ਇਹ ਆ। ਹੂੰ
ਨੌ ਸੌ ਪਚਵੰਜਾ ਸੱਠ ਘੰਟੇ ਚੱਲਿਆ ਸਾਰਾ।
ਨੌ ਸੌ ਪਚਵੰਜਾ ਸੱਠ।
ਹਾਂ, ਓਰੀਜਨਲ ਚੱਲਿਆ ਹੋਇਆ।
ਅੱਛਾ ਧਰਮੇ ਆਹ ਗਰੀਸ ਗਰੂਸ ਵਾਲੀਆਂ ਆਹ ਦਿਖਾਈ ਪਿੰਨਾ ਬਈ ਲੈ।
ਹੂੰ ਪੈਰਦਾਨ ਦਿਖਾ ਦੇ, ਕਿਤੇ ਵੀ ਘਾਟ ਨਹੀਂ ਟਰੈਕਟਰ 'ਚ, ਕਿਤੇ ਵੀ ਪਾਸੇ ਵੀ
ਹੂੰ ਆ ਪੈਰਦਾਨ ਚੈੱਕ ਕਰਵਾ ਦੇ। ਹੂੰ ਆਹ ਕਰਵਾ ਦੇ ਲੈ, ਇੱਥੋਂ ਦੇਖ ਲੈ, ਇੱਥੇ ਤਾਂ ਸਭ ਤੋਂ ਵੱਧ ਸਕ੍ਰੈਚ ਪੈਂਦੇ ਆ।
ਨਹੀਂ।
ਲੈ
ਆ ਪੈਰਦਾਨ ਦਾ ਆਮ ਹੀ ਘਸਿਆ ਜਾਂਦਾ ਆ ਚੀਜ਼ਾਂ ਚੂਜ਼ਾਂ ਨੂੰ।
ਹੂੰ ਬਿਲਕੁਲ ਜੀ। ਆ ਉਹ ਉਹ ਕਰਵਾ ਚੈੱਕ ਲੈ, ਦੇਖ ਯਾਰ ਬਾਹਲਾ ਨਵਾਂ ਟਰੈਕਟਰ ਹੈ। ਆ ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ, ਕੰਡੀਸ਼ਨ ਤਾਂ ਹੈਗੀ ਆ ਬਾਈ ਜਮਾਂ ਹੀ ਨਵੇਂ ਵਰਗੀ, ਮਤਲਬ ਇਹ ਕਹਿ ਦਈਏ।
ਸਮਾਨ ਸਮੂਨ ਨਾਲ ਹੀ ਆ ਸਾਰਾ। ਹਾਂ, ਕੋਈ ਸੋ ਖੁੱਲ ਕੇ ਨਹੀਂ ਚੱਲਿਆ, ਸੀਲਾ ਸੂਲਾ ਨਾਲ ਦੀਆਂ ਪਈਆਂ ਸੋ ਦੀਆਂ, ਕੋਈ ਤੂੜੀ ਵਾਲੀ ਤੇ ਨਹੀਂ ਚੱਲਿਆ ਵਾ।
ਅੱਛਾ ਦੇਖ ਲੈ ਆ ਚੱਕ, ਹਾਂ ਆ ਦੇ ਲੈ ਰਬੜ ਤੇ ਸਾਰੀਆਂ ਹਨਾ, ਹਾਂ ਸੀਲਾਂ ਉੱਭੀ ਖੜੀਆਂ ਨੇ।
ਹਾਂ, ਕੋਈ ਸੀਲ ਖੁੱਲੀ ਨਹੀਂ ਟਰੈਕਟਰ।
ਤੇ ਇਹ ਆਪਣਾ ਥ੍ਰੀ ਸਪੀਡ ਚ ਆ ਗਿਆ ਬਾਈ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਹਨਾ।
ਪਿਓਰ ਥ੍ਰੀ ਸਪੀਡ ਆ ਜੀ। ਹਾਂ ਜੀ ਹਾਂ, ਟੌਪ ਮਾਡਲ।
ਧਰਮੇ ਆਹ ਕਰਵਾ ਚੱਕ ਲੈ, ਜੇ ਕਿਸੇ ਪਾਸੇ ਵੀ ਨਹੀਂ ਚਾਬੀ ਲੱਗੀ ਹੋਈ ਕਿਸੇ ਪਾਸੇ ਜੇ ਕਹਦੀ ਨਾ ਆਪਾਂ।
ਕਿਤੇ ਵੀ ਹੈ ਨਹੀਂ ਪੱਟੀ ਕਿਸੇ ਪਾਸੇ ਵੀ ਟਰੈਕਟਰ। ਬੰਦਾ ਟਰੈਕਟਰ ਛੱਡ ਕੇ ਨਹੀਂ ਮੁੜਦਾ, ਆ ਕੇ ਟਰੈਕਟਰ ਛੱਡ ਕੇ ਮੁੜ ਜੂਗਾ। ਆ ਪੰਪ ਪੰਪ ਤਾਂ ਆਮ ਹੀ ਹੋ ਜਾਂਦਾ ਟਰੈਕਟਰ ਦੇ, ਨਹੀਂ ਲੈ ਜਾਂਦਾ ਉਤੋਂ ਬਿਲਕ ਜੀ।
ਹੂੰ
ਰੀਜਨਲ ਟਰੈਕਟਰ ਹਾਂ।
ਟਰੈਕਟਰ ਨੂੰ ਵੇਖ ਕੇ ਤਾਂ ਮੁੜਦਾ ਨਹੀਂ ਬਈ, ਇਹ ਤਾਂ ਗੱਲ ਹੈਗੀ ਆ। ਨੌ ਸੌ ਪਚਵੰਜਾ ਸੱਠ ਘੰਟੇ, ਸਾਢੇ ਨੌ ਸੌ ਚੱਲਿਆ ਹੋਇਆ ਓਰੀਜਨਲ।
ਪਚਵੰਜਾ ਸੱਠ ਘੰਟੇ ਚੱਲ। ਹਾਂ, ਪਿੱਛੋਂ ਲਿੰਕਾਂ ਲੁੰਕਾਂ ਚੈੱਕ ਕਰਾ ਦੇ।
ਧਰਮ ਇਧਰਲੇ ਪਾਸੇ ਵੀ ਆ ਜਾ, ਆ ਆ ਮਗਰਾੜ ਇਧਰਲਾ ਵੀ ਕਰਵਾ ਦੇ ਚੈੱਕ।
ਆਰ ਐਮ ਇਧਰਲਾ ਵੀ ਚੈੱਕ ਕਰਾ।
ਆ ਆ ਵੀ ਦੇਖ ਲੈ, ਆ ਦਿਖਾ ਰਿਹਾ ਮੈਂ ਕਿਉਂ।
ਆਹ ਦਿਖਾ ਦੇ ਲੈ, ਚੇਪੀਆਂ ਨਾਲ ਪਈਆਂ ਨੇ ਇਹ ਸਾਰੀਆਂ।
ਹਾਂ ਵੀ ਜਮਾ ਹੀ ਨਵਾਂ ਟਰੈਕਟਰ ਹੈ ਯਾਰ, ਜਮਾ ਹੀ ਨਵਾਂ ਲੈ। ਹੈਂ
ਮਗਰਾੜ ਚੈੱਕ ਪਿੱਛੋਂ ਵੀ ਕਰਾ ਦੇ ਪਿੱਠੇ ਪੁੱਠੇ।
ਹੂੰ ਆਓ ਜੇ ਕੋਈ ਸੱਜਣ ਆਇਆ ਕਹਿੰਦਾ ਹੁੰਦਾ ਨਾ ਵੀ ਬਈ ਮੈਂ ਗਹਿਣਾ ਹੀ ਲੈਣਾ ਯਾਰ, ਗਹਿਣਾ ਲੱਭ ਕੇ ਦੇ, ਤਾਂ ਫਿਰ ਆਹ ਖੜਾ ਬਈ।
ਹਾਂ ਹਾਂ
ਮੈਨੂੰ ਐਂ ਦੱਸ ਗੁਰਲਾਲ, ਇੱਕੀ ਮਾਡਲ ਹੈ, ਥ੍ਰੀ ਸਪੀਡ ਚ ਹੈ, ਡਬਲ ਪੰਪ ਹੈ, ਇਹਦਾ ਨੰਬਰ ਕਿੱਥੋਂ ਦਾ?
ਹਾਂਜੀ। ਹੂੰ ਪੰਜਾਬ ਦੇ ਫਸਟ ਪਾਰਟੀ ਦੇ।
ਫਸਟ ਪਾਰਟੀ ਹੈ, ਪੰਜਾਬ ਨੰਬਰ ਹੈ, ਚੱਲਿਆ ਹੋਇਆ ਸਾਢੇ ਨੌ ਸੌ ਘੰਟਾ, ਕਨੋਪੀ ਸਿਸਟਮ ਸਾਰਾ ਕੁਝ ਆਪਾਂ ਇਸੇ ਤਰ੍ਹਾਂ ਹੀ ਦੇਣਾ।
ਹੂੰ, ਪੰਜਾਬ ਨੰਬਰ। ਹਾਂਜੀ, ਆਹੀਂ ਖੜਾ ਵਾ ਜਿਵੇਂ।
ਕੀ ਡਿਮਾਂਡ ਰਹੂਗੀ ਟਰੈਕਟਰ ਦੀ?
ਡਿਮਾਂਡ ਦੇਣਾ ਭਾਈ ਇਹ ਇਹ ਸਵਾ ਸੱਤ ਲੱਖ ਦਾ, ਪੱਚੀ ਹਜ਼ਾਰ ਦਾ ਜੀ।
ਸੱਤ ਲੱਖ ਤੇ ਪੱਚੀ ਹਜ਼ਾਰ ਦਾ ਦੇਣ ਲੈਣੀ ਆ, ਕਰ ਦੋਗੇ ਮਾਣ ਤਾਣ?
ਪਰ ਮਾੜਾ ਮੋਟਾ ਕਰ ਦਾਂਗੇ ਮਾਨਦਾਨ, ਕਰ ਦਾਂਗੇ ਕਰ ਦਾਂਗੇ।
ਚੱਕੋ ਮਿੱਤਰੋ, ਇੱਕੀ ਮਾਡਲ, ਸੱਤ ਲੱਖ ਤੇ ਪੱਚੀ ਹਜ਼ਾਰ ਦਾ ਡਿਮਾਂਡ ਹੈ, ਇਹਦੇ ਵਿੱਚੋਂ ਤੁਹਾਡਾ ਮਾਣ ਤਾਣ ਵੀ ਹੋਊਗਾ। ਬਸ ਮੇਲਾ ਲੁੱਟਣ ਵਾਲਾ ਕੰਮ ਹੈ ਯਾਰ। ਜਿਹੇ ਜੀ ਤੁਸੀਂ ਵੀਡੀਓ ਦੇਖ ਲਈ, ਆਏ ਨਾ ਕਿਤੇ ਕਹਿ ਦਿਓ ਵੀ ਬਾਈ ਫੋਟੋਆਂ ਭੇਜੀ। ਫੋਟੋਆਂ ਤੇ ਨਾ ਹੋ ਸਕਦਾ ਥੋੜਾ ਮੋਟਾ ਘੱਟ ਤੁਹਾਨੂੰ ਵਧੀਆ ਲੱਗੇ, ਇੱਥੇ ਤਾਂ ਟਰੈਕਟਰ ਬਾਹਲਾ ਨਵਾਂ ਯਾਰ।
ਟਰੈਕਟਰ ਦੀ ਗਾਰੰਟੀ ਆ, ਬੰਦਾ ਟਰੈਕਟ ਟਰੈਕਟਰ ਛੱਡ ਕੇ ਨਹੀਂ ਮੁੜ ਕੇ ਜਾਂਦਾ ਜੇ ਬੰਦਾ ਆ ਗਿਆ।
ਹਾਂ, ਟਰੈਕਟਰ ਦੇਖ ਕੇ ਨਹੀਂ ਤੁਸੀਂ ਮੁੜਦੇ ਹਨਾ, ਕਿਉਂਕਿ ਹਰ ਇੱਕ ਚੀਜ਼ ਜਮਾਂ ਹੀ ਸੀਲਡ ਹੈ ਯਾਰ, ਗੱਲ ਤੇ ਇਹ ਆ।
ਹਾਂ ਹਾਂ, ਮਗਰਾੜ ਤੇ ਆਮ ਹੀ ਸਕ੍ਰੈਪ ਚੌਵੀ ਮਾਲ ਦੇ, ਚੌਵੀ ਦੇ ਸਕ੍ਰੈਪ ਹੋਣਗੇ।
ਹਾਂ, ਇੱਕੀ ਮਾਡਲ ਦੇ ਸਕ੍ਰੈਚ ਵੀ ਨਹੀਂ ਹੈਗੇ, ਦੇਖ ਲੈ,
ਇੱਕੀ ਮਾਲ ਟਰੈਕਟਰ ਕਿਤੇ ਵੀ ਹੈ ਨਹੀਂ। ਹਾਂ, ਮੱਖੀ ਜਿੰਨਾ ਦਾਗ ਨਹੀਂ ਹੈਗਾ ਕਿਤੇ।
ਫੁੱਲ ਸਕੋਰ ਪੈਂਦੀ ਆ ਫੁੱਲ, ਨਾਲੇ ਸਿਸਟਮ ਕਨੋਪੀ ਸਾਰਾ ਕੁਝ ਲੱਗਿਆ ਹੋਇਆ, ਸੈਂਸਰੀ ਨਾਲ ਆਈ ਮਿਲ ਜੂ।
ਹਾਂ,
ਡਿਮਾਂਡ ਸੱਤ ਲੱਖ ਤੇ ਪੱਚੀ ਹਜ਼ਾਰ, ਮਾਣ ਤਾਣ ਖੁੱਲੇ ਦਿਲ ਨਾਲ ਹੋਊ। ਤੇ ਜਿਹੜਾ ਇਧਰਲੇ ਪਾਸੇ ਪ੍ਰੀਤ ਖੜਾ ਬਈ, ਇਹ ਬਾਈ ਮਾਡਲ ਆ, ਕੰਡੀਸ਼ਨ ਤੇ ਵੀ ਓਰੀਜਨਲ ਆ ਬਈ।
ਇਹ ਬਾਈ ਮਾਡਲ ਹੈ। ਹਾਂ ਹਾਂ, ਪਿੱਛੋਂ ਮਾੜਾ ਲਿੰਕਾਂ ਤੇ ਹੈਗਾ ਇਹਦੇ, ਲਿੰਕਾਂ ਤੇ ਬ- ਬਾਕੀ ਰੇ ਨਾਲ ਮੂਹਰੋਂ ਸਾਰਾ।
ਅੱਛਾ, ਆਹ ਸਾਰਾ ਓਰੀਜਨਲ ਹੈ ਧਰਮੇ, ਸਾਰਾ ਓਰੀਜਨਲ ਹੈ। ਲੈ ਹਾਂ, ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੈਂਪਰ ਲੱਗਿਆ। ਹੂੰ ਸੱਠ ਉਣੰਜਾ, ਟੂ ਸਪੀਡ ਹੈ।
ਇਹ ਹੈਗਾ ਸੱਠ ਉਣੰਜਾ ਹਨਾ, ਅੱਛਾ ਟੂ ਸਪੀਡਾਂ 'ਚ ਹੈ।
ਹੂੰ
ਓਕੇ, ਧਰਮੇ ਰੈਮ ਰੂਮ ਇਹਦੇ ਵੀ ਚੈੱਕ ਕਰਵਾ ਦੂੰ।
ਇਹ ਛੇ ਸੌ ਕੁਛ ਘੰਟੇ ਚੱਲਿਆ ਵਾ।
ਛੇ ਸੌ ਕੁਛ ਘੰਟੇ, ਟਾਇਰ ਇਹਦੇ ਵੀ ਨਾਲ ਦੇ ਨੇ ਬਈ।
ਹੂੰ ਨਾਲ ਦੇ ਨਾਲ।
ਹੈਂ ਧਰਮੇ ਟਰੈਕਟਰ ਇਹ ਵੀ ਅੱਜ ਬੜਾ ਚੰਗਾ ਯਾਰ।
ਹੂੰ ਇਹਦੇ ਲਿੰਕਾਂ ਦੇ ਵੱਜਿਆ ਹੋਇਆ, ਇੱਕ ਤਾਂ ਲਿੰਕਾਂ ਦੇ ਉੱਤੇ ਉੱਤੇ ਮਾਰਿਆ ਹੋਇਆ ਇਹਦੇ, ਇੱਕ ਆ ਪੱਤੀਆਂ ਦੇ ਰੰਗ ਹੋਇਆ ਇਹਦੇ।
ਲੈ ਹੂੰ ਅੱਛਾ, ਇੱਕ ਆ ਪੱਤੀਆਂ ਤੇ ਇੱਕ ਆ ਲਿੰਕਾਂ ਤੇ, ਬਾਕੀ ਸਾਰਾ ਕੰਡੀਸ਼ਨ ਤਾਂ ਓਰੀਜਨਲ ਆ।
ਬਾਕੀ ਸਾਰਾ ਰੀਜਨਲ। ਹਾਂ, ਲਿੰਕਾਂ ਦੇ ਬਾਕੀ ਰੀਜਨਲ ਆ ਸਾਰਾ, ਰੀਜਨਲ ਆ ਬਾਕੀ ਸਾਰਾ।
ਮਗਰਾੜ ਮੂਰ ਸਾਡੇ ਓਰੀਜਨਲ ਨੇ। ਓਕੇ, ਛਤਰੀ ਲੱਗੀ ਹੋਈ ਆ। ਹੈ ਇਹਦਾ ਨੰਬਰ ਕਿੱਥੋਂ ਦਾ?
ਹੂੰ ਇਹ ਤਾਂ ਬਰਨਾਲੇ ਦੀ ਹੈ, ਬਰਨਾਲੇ ਦੀ ਹੈ ਵੀ।
ਮਗਰਾੜ ਦਿਖਾਈ ਅੰਦਰੋਂ। ਪੀ ਬੀ ਉੱਨੀ ਬਰਨਾਲੇ ਦਾ ਨੰਬਰ ਆ।
ਹੂੰ ਫਸਟ ਪਾਰਟੀ ਦਾ ਵੀ।
ਓਕੇ, ਨੰਬਰ ਪੰਜਾਬ ਫਸਟ ਪਾਰਟੀ ਆ।
ਹੂੰ ਹੂੰ
ਇਹਨੂੰ ਸਟਾਰਟ ਕਰੀ ਆਪਾਂ, ਇਹਦੀ ਵੀ ਵੜਕ ਦੇਖ ਲਈ, ਉਹ ਤੋਂ ਬਾਅਦ ਸਵਰਾਜ ਵੀ ਆਪਾਂ ਸਟਾਰਟ ਕਰਕੇ ਨਹੀਂ ਦੇਖਿਆ। ਹੈਂ ਕਰ ਦੇ ਬੰਦ।
ਕਰ ਦਿਓ, ਕਰ ਦਿਓ। ਬਾਈ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ ਹੈ ਨਾ?
ਹਾਂਜੀ ਹਾਂ।
ਛੇ ਸੌ ਕੁਛ ਘੰਟੇ ਚੱਲਿਆ ਹੋਇਆ।
ਛੇ ਸੌ ਕੁਛ।
ਇਹ ਇਹਦੀ ਕੀ ਡਿਮਾਂਡ ਆ ਬਾਈ?
ਇਹਦਾ ਚਾਰ ਪੈਂਹਠ ਆ ਜੀ।
ਚਾਰ ਲੱਖ ਤੇ ਪੈਂਹਠ ਹਜ਼ਾਰ ਬਾਈ ਮਾਡਲ ਦਾ।
ਬਾਈ ਮਾਡਲ।
ਕਿੰਨੇ ਦਾ ਦਵਾਂਗੇ ਗੁਰਲਾਲ ਆਪਾਂ ਇਹ ਟਰੈਕਟਰ?
ਇਹ ਦੇਵਾਂਗੇ ਭੱਟੀ ਸਾਢੇ ਚਾਰ ਲੱਖ ਦਾ।
ਸਾਢੇ ਚਾਰ ਲੱਖ ਦਾ।
ਹਾਂ।
ਚੱਕੋ ਮਿੱਤਰੋ, ਚਾਰ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ। ਬਈ ਹੁਣ ਸਟਾਰਟ ਇਹਨੂੰ ਵੀ ਕਰਕੇ ਦਿਖਾ ਦੇ, ਆਪਾਂ ਇਹਦੀ ਵੀ ਵੜਕ ਦੇਖ ਲਈਏ।
ਇਹਦਾ ਬਾਹਰਲੇ ਬੰਦਾ ਭੱਟੀ ਆ ਕੇ ਜਾਏ ਟਰੈਕਟਰ।
ਟਰੈਕਟਰ ਜਮਾਂ ਹੀ ਨਵਾਂ, ਪਰ ਆਪਾਂ ਦੇਖ ਵੀ ਲਈਏ ਨਾ ਹੁਣ।
ਹੂੰ।
ਹੈਂ, ਹਾਂ ਹਾਂ, ਕਰ ਦਿਓ ਬੰਦ। ਤੇ ਬਈ ਨੰਬਰ ਦੱਸੀ ਆਪਣਾ ਕਿੰਨਾ?
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਹਾਂ, ਨੜਿਨਵੇਂ ਇੱਕ ਸੌ ਬਵੰਜਾ ਪਝੱਤਰ ਤਿੰਨ ਸੌ ਇਕੱਤੀ ਨੰਬਰ ਬਾਈ ਦਾ ਗੁਰਲਾਲ ਦਾ। ਤੇ ਪਿੰਡ ਬਾਈ ਦਾ ਹੈਗਾ ਫਰਵਾਹੀ, ਬਰਨਾਲੇ ਦੇ ਬਿਲਕੁਲ ਲਾਗੇ, ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ। ਤੀਤ ਟਰੈਕਟਰ ਲੈਣਾ ਬਾਈ ਮਾਡਲ ਤਾਂ ਵੀ ਬਾਈ ਨਾਲ ਸੰਪਰਕ ਕਰਿਓ, ਜੇ ਇੱਕੀ ਮਾਡਲ ਸਵਰਾਜ ਲੈਣਾ ਅੱਠ ਸੌ ਪਚਵੰਜਾ ਜਮਾਂ ਹੀ ਨਗੀਨਾ ਬਸ ਤਾਂ ਵੀ ਸੰਪਰਕ ਕਰੋ। ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ।